ਵੀ ਬਾਬਿਓ, ਕੁਝ ਲੋਕ ਕਹਿੰਦੇ ਆ ਕੁੜੀ ਜਿਹੜੀ ਹਰਨੀਤ ਨੀਤੂ ਸੀ, ਬਹੁਤ ਵਧੀਆ ਗਾਉਂਦੀ ਸੀ ਚਮਕੀਲੇ ਦੇ ਨਾਲ, ਇਹਨੂੰ ਛੱਡਣ ਦੀ ਕੀ ਲੋੜ ਸੀਗੀ? ਲੋੜ ਇਸ ਕਰਕੇ ਸੀ, ਮੈਂ ਇਹੋ ਹੀ ਅੱਜ ਵਜ੍ਹਾ ਤੁਹਾਨੂੰ ਦੱਸਣ ਲੱਗਾ, ਇਹ ਆਈ ਕਾਹਤੇ ਸੀ ਚਮਕੀਲੇ ਦੇ ਨਾਲ। ਸੋਹਣੀ ਸੁਨੱਖੀ ਵੀ ਬਹੁਤ ਸੀ। ਇਹ ਆਈ ਇਸ ਕਰਕੇ ਸੀਗੀ ਕਿ ਉਹਨਾਂ ਦਿਨਾਂ 'ਚ ਅਮਰਜੋਤ ਜੀ ਪ੍ਰੈਗਨੈਂਸੀ ਦੇ ਟਾਈਮ ਦੇ ਵਿੱਚ ਸੀਗੇ, ਉਹ ਪ੍ਰੋਗਰਾਮ ਲਾ ਨਹੀਂ ਸਕਦੇ ਸੀਗੇ ਤੇ ਇਹ ਆ ਗਈ ਨਾਲ। ਪਰ ਇਹ ਗਾਉਂਦੀ ਕਹਿੰਦੇ ਬਹੁਤ ਵਧੀਆ ਸੀਗਾ ਕਿ ਚਮਕੀਲੇ ਨੇ ਇਹਦੇ ਨਾਲ ਜਿੰਨਾ ਟਾਈਮ ਗਾਇਆ ਤੇ ਇਹਨੇ ਵੀ ਚਮਕੀਲੇ ਨਾਲ ਜਿੰਨਾ ਟਾਈਮ ਗਾਇਆ, ਜਾਣੀ ਕਿ ਅਮਰਜੋਤ ਦੀ ਥੁੜ ਨਹੀਂ ਮਹਿਸੂਸ ਹੋਣ ਦਿੱਤੀ ਵੀ ਜਾਣੀ ਕਿ ਉਹ ਤੋਂ ਵੀ ਵੱਧ ਕੇ ਸੀ ਜਿਹੜੇ ਲੋਕ ਕਹਿੰਦੇ ਆ। ਫਿਰ ਚਮਕੀਲੇ ਨੇ ਇਹਨੂੰ ਕਾਹਤੇ ਛੱਡ ਦਿੱਤਾ? ਭਾਈ, ਇਹ ਆਈ ਹੀ 2 ਮਹੀਨਿਆਂ ਲਈ ਸੀਗੀ ਨਾਲ। ਇਹ ਤਾਂ ਸਿਰਫ ਉਹ ਟਾਈਮ ਜਿਹੜਾ ਵਿੱਚ ਖਾਲੀ ਸੀਗਾ ਨਾ, ਉਹ ਟਾਈਮ ਹੀ ਕਢਵਾਉਣ ਲਈ ਆਈ ਸੀ। ਇਹ ਕੋਈ ਪੱਕੇ ਤੌਰ ਤੇ ਸੈੱਟ ਨਹੀਂ ਸੀ ਚਮਕੀਲੇ ਨਾਲ ਬਣਾ ਲਿਆ। ਕਈ ਲੋਕ ਮੈਨੂੰ ਵੀ ਪੁੱਛਦੇ ਰਹਿੰਦੇ ਆ, ਬਾਈ ਜੀ ਉਹ ਤਾਂ ਕੁੜੀ ਬਹੁਤ ਜੱਚਦੀ ਸੀਗੀ। ਜੱਚਦੀ ਨੂੰ ਬਾਈ ਜੀ ਕੀ ਕਰਨਾ ਆ, ਉਹਦੇ ਨਾਲ ਕੋਈ ਪੱਕਾ ਸੈੱਟ ਨਹੀਂ ਸੀ ਬਣਿਆ। ਇਹ ਵੈਸੇ ਵੀ ਕਿਸੇ punjabisinger ਦੀ ਰਿਸ਼ਤੇਦਾਰ ਸੀ, ਉਹਨੇ ਨਾਲ ਦਿੱਤੀ ਸੀ ਜੋੜੀ। ਇਹ ਛਿੰਦਾ ਜੀ ਨਾਲ ਵੀ ਇਹਨੇ ਗਾਇਆ, ਪਰ ਇਹ ਸਿੱਖੀ ਹੋਈ ਸੀ ਐਨ ਪੂਰੀ, ਐਨ ਮਜੀ ਹੋਈ ਸੀ, ਇਸ ਕਰਕੇ ਇਹਨੇ ਚਮਕੀਲੇ ਨਾਲ ਵੀ ਬਾਖੂਬੀ ਸਾਥ ਨਿਭਾਇਆ। ਪਰ ਚਮਕੀਲਾ ਜੀ ਨੂੰ ਇਹ ਹੁੰਦਾ ਸੀਗਾ, ਚਮਕੀਲਾ ਜੀ ਇਹਦੀ ਹੈਲਪ ਵੀ ਕਰ ਦਿੰਦੇ ਸੀ, ਚਲੋ ਪ੍ਰੋਗਰਾਮ ਤੇ 2 ਰੁਪਈਏ ਵੱਧ ਵੀ ਦੇ ਦਿੰਦੇ ਸੀ। ਉਹ ਵੀ ਗੱਲਾਂ ਕੁਝ ਲੋਕਾਂ ਨੇ ਵੱਧ ਚੜ੍ਹਾ ਕੇ ਨਾਲ ਅਮਰਜੋਤ ਜੀ ਨੂੰ ਦੱਸੀਆਂ ਵੀ ਇਹ ਤਾਂ ਜ਼ਿਆਦਾ ਹੈਲਪ ਕਰਦਾ। ਚਮਕੀਲਾ ਜੀ ਨੂੰ ਇਹ ਹੁੰਦਾ ਸੀ ਵੀ ਮੇਰਾ ਕੰਮ ਚੱਲਦਾ ਰਹੇ, ਵੀ ਜੇ ਮਹੀਨਾ ਇੱਕ ਵੀ ਵਿੱਚ ਗੈਪ ਪੈ ਗਿਆ ਤਾਂ ਕਿੰਨੇ ਪ੍ਰੋਗਰਾਮ ਟੁੱਟਣੇ ਆ, ਹੈ ਨਾ। ਉਹ ਇਸ ਕਰਕੇ ਵੀ ਇਹਨੂੰ ਨਾਲ ਤਾਂ ਕਰਕੇ ਵੀ ਚਲੋ ਹੁੰਦਾ ਹੀ ਆ ਨਾ। ਪਰ ਲੋਕਾਂ ਨੇ ਕੁਝ ਜਿਹੜੀਆਂ ਗਲਤ ਗੱਲਾਂ ਲਾ ਕੇ, ਗਲਤ ਕਰਕੇ ਤੇ ਇਹਨਾਂ ਦੇ ਵਿੱਚ ਉਹ ਇੱਕ ਫੱਟ ਖੜ੍ਹਾ ਕਰਤਾ ਸੀ। ਪਰ ਚਮਕੀਲਾ ਜੀ ਤਾਂ ਇਹਨਾਂ ਨੂੰ ਲੈ ਕੇ ਸਿਰਫ 2 ਮਹੀਨਿਆਂ ਲਈ ਆਏ ਸੀ, ਫਿਰ ਇਹਨਾਂ ਦੀ ਜੋੜੀ ਅਮਰਜੋਤ ਜੀ ਨਾਲ ਦੁਬਾਰਾ ਆ ਗਈ ਸੀਗੀ ਤੇ ਮੁੜ ਕੇ ਫਿਰ ਤਾਂ ਨਹੀਂ ਦੇਖੇ ਸੀਗੇ ਚਮਕੀਲੇ ਨਾਲ।